ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਦੋ ਹਜ਼ਾਰ ਬਾਈ ਤੋਂ ਪੰਜਾਬ ਦੇ ਸਿਹਤ ਖੇਤਰ ਵਿੱਚ ਇੱਕ ਅਜਿਹੀ ਕ੍ਰਾਂਤੀ ਆਈ ਹੈ, ਜੋ ਅੱਜ ਪੂਰੇ ਦੇਸ਼ ਲਈ ਇੱਕ ਮਿਸਾਲ ਬਣ ਚੁੱਕੀ ਹੈ। ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਹੁਣ ਹਰ ਰੋਜ਼ ਲੱਖਾਂ ਪੰਜਾਬੀਆਂ ਨੂੰ ਸਨਮਾਨ ਨਾਲ ਮੁਫਤ ਇਲਾਜ ਪ੍ਰਦਾਨ ਕਰ ਰਹੇ ਹਨ। ਇਹਨਾਂ ਕਲੀਨਿਕਾਂ ਵਿੱਚ ਐਮਬੀਬੀਐਸ ਡਾਕਟਰ ਬੈਠਦੇ ਹਨ। ਲੋਕਾਂ ਨੂੰ ਡਾਕਟਰ ਤੱਕ ਪਹੁੰਚਣ ਲਈ ਕਿਸੇ ਸਿਫਾਰਿਸ਼ ਜਾਂ ਲੰਬੇ ਇੰਤਜ਼ਾਰ ਦੀ ਲੋੜ ਨਹੀਂ ਪੈਂਦੀ। ਪਹਿਲਾਂ ਪੂਰੇ ਪੰਜਾਬ ਵਿੱਚ ਮੁੱਢਲੀਆਂ ਸਿਹਤ ਸਹੂਲਤਾਂ ਦੀ ਪਹੁੰਚ ਸਿਰਫ ਚੌਂਤੀ ਲੱਖ ਲੋਕਾਂ ਤੱਕ ਸੀ। ਅੱਜ ਇਹ ਗਿਣਤੀ ਵਧ ਕੇ ਇੱਕ ਕਰੋੜ ਸਤੱਤਰ ਲੱਖ ਹੋ ਚੁੱਕੀ ਹੈ।
ਮਾਨ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਵਾ, ਇਹ ਬਹੁਤ ਅੱਛਾ ਕੀਤਾ ਵਾ। Every facility is remarkable.
ਇੱਥੇ ਸੰਤਾਲੀ ਕਿਸਮਾਂ ਦੇ ਟੈਸਟ ਬਿਲਕੁਲ ਮੁਫਤ ਹੁੰਦੇ ਹਨ, ਜਿਨ੍ਹਾਂ ਵਿੱਚ ਡੇਂਗੂ, ਮਲੇਰੀਆ, ਟਾਈਫਾਈਡ ਅਤੇ ਥਾਇਰਾਇਡ ਆਦਿ ਸ਼ਾਮਲ ਹਨ। ਹੁਣ ਤੱਕ ਡੇਢ ਕਰੋੜ ਤੋਂ ਵੱਧ ਟੈਸਟ ਹੋ ਚੁੱਕੇ ਹਨ। ਨਾਲ ਹੀ ਇੱਕ ਸੌ ਸੱਤ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਵੀ ਬਿਲਕੁਲ ਮੁਫਤ ਮਿਲਦੀਆਂ ਹਨ, ਜਿਵੇਂ ਬੁਖਾਰ, ਖਾਂਸੀ, ਜ਼ੁਕਾਮ, ਸਿਰ ਦਰਦ ਅਤੇ ਬਦਹਜ਼ਮੀ ਵਰਗੀਆਂ ਆਮ ਬਿਮਾਰੀਆਂ ਦੀਆਂ ਦਵਾਈਆਂ। ਇੱਥੇ ਸ਼ੂਗਰ ਅਤੇ ਹਾਈ ਬਲੱਡ ਪ੍ਰੈਸ਼ਰ ਦੀ ਮੁਫਤ ਜਾਂਚ ਦੇ ਨਾਲ-ਨਾਲ ਇਲਾਜ ਵੀ ਕੀਤਾ ਜਾਂਦਾ ਹੈ।
ਇੱਥੇ ਸਾਰੀਆਂ ਸਹੂਲਤਾਂ, ਫ੍ਰੀ ਟੈਸਟ, ਫ੍ਰੀ ਓਪੀਡੀ, ਜੋ ਬੈਸਟ ਹੈਲਥ ਕੇਅਰ ਹੈਗੀ ਹੈ, ਉਹ ਮਰੀਜ਼ਾਂ ਨੂੰ ਮਿਲ ਰਹੀ ਹੈ।
ਇਸ ਪਹਿਲ ਕਦਮੀ ਦਾ ਸਭ ਤੋਂ ਵੱਡਾ ਲਾਭ ਪੰਜਾਬ ਦੀਆਂ ਔਰਤਾਂ ਨੂੰ ਹੋਇਆ ਹੈ।
ਬੁੜੀਆਂ ਤੋਂ ਕਿਸੇ ਪਾਸੇ ਨਹੀਂ ਜਾਇਆ ਜਾਂਦਾ ਸੀਗਾ, ਦਵਾਈ ਲੈਣ ਮੰਜੇ ਤੇ ਜੁੜ ਜਾਂਦੀਆਂ ਸੀ ਜੀ। ਆਹ ਜੀ ਸਾਨੂੰ ਗੰਗਾ ਲਿਆਤੀ ਸੀ।
ਹੁਣ ਉਹਨਾਂ ਲਈ ਘਰ ਦੇ ਨੇੜੇ ਹੀ ਐਮਬੀਬੀਐਸ ਡਾਕਟਰ ਉਪਲਬਧ ਹਨ। ਗਰਭਵਤੀ ਔਰਤਾਂ ਲਈ ਵੀ ਹਰ ਕਿਸਮ ਦੀ ਜ਼ਰੂਰੀ ਜਾਂਚ ਬਿਲਕੁਲ ਮੁਫਤ ਹੈ। ਬਜ਼ੁਰਗਾਂ ਲਈ ਵੀ ਇਹ ਕਲੀਨਿਕ ਵਰਦਾਨ ਸਾਬਿਤ ਹੋਏ ਹਨ। ਉਮਰ ਦੇ ਆਖਰੀ ਪੜਾਅ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਲਈ ਭੱਜ ਦੌੜ ਨਹੀਂ ਕਰਨੀ ਪੈਂਦੀ।
ਬਹੁਤ ਵਧੀਆ ਕੰਮ ਹੈ। ਸਾਡਾ ਪਿੰਡ ਆਕਲੀਆ ਸਾਡੇ ਨੇੜੇ ਆ ਗਿਆ ਕੰਮ, ਸਾਰੇ ਟੈਸਟ ਵੀ ਹੋਣਗੇ ਇੱਥੋਂ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ।
ਪੰਜਾਬ ਵਿੱਚ ਹਰ ਸਾਲ ਤਿੰਨ ਲੱਖ ਲੋਕ ਕੁੱਤਿਆਂ ਦੇ ਕੱਟਣ ਦੇ ਨਾਲ ਪ੍ਰਭਾਵਿਤ ਹੁੰਦੇ ਹਨ। ਆਮ ਆਦਮੀ ਕਲੀਨਿਕਾਂ ਦੇ ਵਿੱਚ ਹੁਣ ਰੈਬੀਜ਼ ਦੀ ਵੈਕਸੀਨ ਵੀ ਮੁਫਤ ਮਿਲ ਰਹੀ ਹੈ।
ਹੁਣ ਜਿਹੜਾ ਹੈਗਾ ਮੁਹੱਲਾ ਕਲੀਨਿਕ ਦੇ ਵਿੱਚ ਬਲੱਡ ਪ੍ਰੈਸ਼ਰ, ਸ਼ੂਗਰ, ਪੇਟ ਦੀਆਂ, ਖਾਂਸੀ ਜ਼ੁਕਾਮ ਦੀਆਂ, ਹੋਰ ਜਿਹੜੀਆਂ ਬੁਖਾਰ ਦੀਆਂ ਦੇ ਨਾਲ ਨਾਲ ਗਰਭਵਤੀ ਔਰਤਾਂ, ਉਹਨਾਂ ਦੀ ਪੂਰੀ ਜਾਂਚ, ਉਹਨਾਂ ਦਾ ਇਲਾਜ, ਜੇ ਕਿਸੇ ਨੂੰ ਡੌਗ ਬਾਈਟ ਹੋ ਜਾਏ ਉਹਦੀ ਵੀ ਜਿਹੜਾ ਵੈਕਸੀਨੇਸ਼ਨ ਹੈ ਉਹਦਾ ਇਲਾਜ ਵੀ ਇੱਥੇ ਹੋਏਗਾ।
ਹੁਣ ਤਾਂ ਇਹ ਸਾਰੀਆਂ ਸੇਵਾਵਾਂ ਤੁਹਾਡੇ ਮੋਬਾਈਲ ਤੇ ਵੀ ਮਿਲਣਗੀਆਂ। ਡਾਕਟਰ ਦੀ ਪਰਚੀ, ਦਵਾਈਆਂ ਦੀ ਜਾਣਕਾਰੀ ਅਤੇ ਰਿਪੋਰਟਾਂ ਸਭ ਕੁਝ ਤੁਹਾਡੇ ਫੋਨ ਤੇ ਆ ਜਾਵੇਗਾ। ਅੱਜ ਅੱਠ ਸੌ ਇਕਿਆਸੀ ਕਲੀਨਿਕ ਚੱਲ ਰਹੇ ਹਨ ਤੇ ਦੋ ਸੌ ਹੋਰ ਬਣਨ ਜਾ ਰਹੇ ਨੇ। ਜਲਦੀ ਹੀ ਹਰ ਘਰ ਦੇ ਆਸ-ਪਾਸ ਹੋਵੇਗਾ ਇੱਕ ਆਮ ਆਦਮੀ ਕਲੀਨਿਕ। ਇਹ ਹੈ ਨਵੇਂ ਪੰਜਾਬ ਦੀ ਪਛਾਣ, ਆਮ ਆਦਮੀ ਕਲੀਨਿਕ, ਭਗਵੰਤ ਮਾਨ ਸਰਕਾਰ ਦੀ ਉਹ ਯੋਜਨਾ ਜੋ ਅੱਜ ਪੂਰੇ ਦੇਸ਼ ਲਈ ਮਿਸਾਲ ਬਣ ਚੁੱਕੀ ਹੈ।